ਨਸ਼ਾ Punjab 'ਚ ਰਹਿਣ ਨਹੀਂ ਦੇਣਾ, ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ, Punjab ਸਰਕਾਰ ਦੇ ਵੱਲੋਂ ਇਹ ਨਾਅਰਾ ਦਿੱਤਾ ਗਿਆ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ Punjab ਦੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ ਹੇਠ Punjab ਪੁਲਿਸ ਲਗਾਤਾਰ ਸਫਲ ਯਤਨ ਕਰਦੀ ਹੋਈ ਨਜ਼ਰ ਆ ਰਹੀ ਆ। ਨਸ਼ੇੜੀਆਂ ਨੂੰ, ਨਸ਼ਾ ਤਸਕਰਾਂ ਨੂੰ ਨੱਥ ਪਾਉਂਦੀ ਹੋਈ ਨਜ਼ਰ ਆ ਰਹੀ ਆ। ਅਜਿਹੀ ਇੱਕ ਕਾਮਯਾਬੀ ਹਾਸਲ ਹੋਈ ਆ ਪਟਿਆਲਾ ਦੇ ਅਰਬਨ ਸਟੇਟ ਥਾਣਾ ਦੀ ਪੁ/ਲਿਸ ਨੂੰ, ਜਿੱਥੇ ਕਿ ਦੋ ਵਿਅਕਤੀਆਂ ਨੂੰ 870 ਕੈਪਸੂਲ, ਨਸ਼ੀਲੇ ਕੈਪਸੂਲਾਂ ਸਮੇਤ ਕਾਬੂ ਕੀਤਾ ਗਿਆ। ਤਾਂ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਰਚ ਆਪਰੇਸ਼ਨ ਵੀ ਚਲਾਏ ਜਾਂਦੇ ਨੇ, ਪੁਲਿਸ ਘਰਾਂ ਦੇ ਵਿੱਚ ਜਾ ਕੇ ਚੈਕਿੰਗ ਵੀ ਕਰਦੀ ਆ ਤੇ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਵਿੱਚ ਲਗਾਤਾਰ ਇਹਨਾਂ ਦੀਆਂ ਕੋਸ਼ਿਸ਼ਾਂ ਰੰਗ ਲਿਆ ਰਹੀਆਂ ਨੇ। ਤਾਂ ਜਿਸ ਦੇ ਚੱਲਦਿਆਂ ਅੱਜ ਵੀ ਇਹ ਕਾਮਯਾਬੀ ਹਾਸਲ ਹੋਈ ਆ। ਤਾਂ ਇਹ 870 ਨਸ਼ੀਲੇ ਕੈਪਸੂਲ ਅਤੇ ਇੱਕ ਮੋਟਰਸਾਈਕਲ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ। ਥਾਣਾ ਅਰਬਨ ਸਟੇਟ ਦੇ ਇੰਚਾਰਜ ਗੁਰਪ੍ਰੀਤ ਸਿੰਘ ਸਮਰੋ ਦੇ ਵੱਲੋਂ ਦੱਸਿਆ ਗਿਆ ਕਿ ਚੈਕਿੰਗ ਦੌਰਾਨ ਜਦੋਂ ਮੋਟਰਸਾਈਕਲ ਨੂੰ ਰੋਕਿਆ ਗਿਆ ਤਾਂ ਉਸ ਦੀ ਚੈਕਿੰਗ ਕੀਤੀ ਗਈ ਤਾਂ 870 ਕੈਪਸੂਲ ਉਸ ਦੇ ਕੋਲੋਂ ਬਰਾਮਦ ਕੀਤੇ ਗਏ। ਦੋ ਵਿਅਕਤੀ ਸਨ, ਦੋਵਾਂ ਨੂੰ ਕਾਬੂ ਕਰ ਲਿਆ ਗਿਆ। ਇਹ ਕੈਪਸੂਲ ਕਿੱਥੋਂ ਲੈ ਕੇ ਆਉਂਦੇ ਸੀ, ਕਿੱਥੇ ਸਪਲਾਈ ਕਰਦੇ ਸੀ, ਇਹਨਾਂ ਦੇ ਨਾਲ ਨੈਟਵਰਕ ਦੇ ਵਿੱਚ ਹੋਰ ਕਿਹੜੇ-ਕਿਹੜੇ ਤਸਕਰ ਜੁੜੇ ਨੇ।
ਸਰ, ਇੱਕ FIR number 108 ਦਰਜ ਕੀਤੀ ਹੈ, ਕੀ ਕੀ ਰਿਕਵਰੀ ਹੋਈ ਹੈ ਤੇ ਕਿੰਨੇ ਬੰਦੇ ਦੀ ਇਹਦੇ ਅਰੈਸਟ ਪਈ ਹੈ?
ਇਹਦੇ 'ਚ ਸਾਨੂੰ ਜੀ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਵੀ ਦੋ ਬੰਦੇ ਹੈਗੇ ਨੇ, ਹਿੰਮਤਪ੍ਰੀਤ ਹੈਗਾ ਚਿਨਾਰ ਬਾਗ ਦਾ ਅਤੇ ਅੰਮ੍ਰਿਤ ਵਰਮਾ ਹੈਗਾ ਗੁਰੂ ਨਾਨਕ ਨਗਰ ਦਾ। ਇਹ ਦੋਨੋਂ ਬੰਦੇ ਜਿਹੜੇ ਹੈਗੇ ਨੇ ਨਸ਼ੀਲੇ ਕੈਪਸੂਲ ਵੇਚਣ ਦਾ ਧੰਦਾ ਕਰਦੇ ਨੇ, ਜਿਹਦੇ ਤਹਿਤ ਅਸੀਂ ਨਾਕਾਬੰਦੀ ਕਰਕੇ ਇਹਨਾਂ ਨੂੰ ਰੋਕ ਕੇ ਜਦੋਂ ਤਲਾਸ਼ੀ ਲਈ, ਮੋਟਰਸਾਈਕਲ 'ਤੇ ਸਵਾਰ ਸੀਗੇ, ਤਾਂ ਇਹਨਾਂ ਕੋਲੋਂ 870 ਨਸ਼ੀਲੇ ਕੈਪਸੂਲ ਬਰਾਮਦ ਹੋਏ ਨੇ, ਜਿਹਦੇ ਤੋਂ ਬਾਅਦ ਅਸੀਂ 108 ਨੰਬਰ ਮੁਕੱਦਮਾ 22 NDPS ਦਾ ਇਹਨਾਂ ਦੇ ਖਿਲਾਫ ਦਰਜ ਕੀਤਾ।
ਇਹਨਾਂ ਦੇ ਖਿਲਾਫ ਪਹਿਲੇ ਵੀ ਪਰਚੇ, ਕੋਈ ਮਾਮਲੇ ਦਰਜ ਹੈ ਸਰ?
ਪਹਿਲਾਂ ਵੀ ਹਾਂਜੀ, ਕ੍ਰਿਮੀਨਲ ਬੈਕਗਰਾਉਂਡ ਹੈਗਾ ਇਹਦੇ। ਹਿੰਮਤਪ੍ਰੀਤ ਦੇ ਖਿਲਾਫ ਪਹਿਲਾਂ ਵੀ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੈ ਪਟਿਆਲਾ ਜ਼ਿਲ੍ਹੇ ਵਿੱਚ ਹੀ। ਉਹਦੇ 'ਚ ਵੀ ਪਹਿਲਾਂ ਜੇਲ੍ਹ ਰਹਿ ਕੇ ਆਇਆ ਇਹ, ਅਤੇ ਉਦੋਂ ਤੋਂ ਹੀ ਇਹ ਮਾੜੇ ਕੰਮਾਂ ਦੇ ਵਿੱਚ ਪਿਆ ਹੋਇਆ ਅਤੇ ਨਸ਼ਾ ਵੇਚਣ ਦਾ ਧੰਦਾ ਕਰਦਾ।
ਤੇ ਉਮਰ ਦੀ ਗੱਲ ਕਰੀਏ, ਇਹਨਾਂ ਦੀ ਉਮਰ ਕਿੰਨੀ ਹੋਏਗੀ ਲਗਭਗ?
ਉਮਰ ਇਹੀ ਹੈਗੀ ਹੈ ਇਹਨਾਂ ਦੀ 22 ਤੋਂ 25 ਦੇ ਵਿੱਚ ਵਿੱਚ ਇਹਨਾਂ ਦੋਨਾਂ ਦੀ ਉਮਰ ਹੈਗੀ ਹੈ।
ਨਸ਼ੇ ਦੇ ਵੀ ਆਦੀ ਹੈ ਸਰ ਕੋਈ? ਨਸ਼ਾ ਤਾਂ ਸੇਵਨ ਵੀ ਕਰਦੇ ਲੋਕ।
ਨਸ਼ੇ ਦਾ ਸੇਵਨ ਵੀ ਜਿਹੜਾ ਹੈਗਾ ਪੁੱਛਗਿੱਛ ਦੌਰਾਨ ਆਇਆ। ਬਾਕੀ ਅਸੀਂ ਇਹਨਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰਾਂਗੇ, ਇਹਨਾਂ ਦਾ ਡੋਪ ਟੈਸਟ ਵੀ ਕਰਾਵਾਂਗੇ ਅਤੇ ਉੱਥੋਂ ਅਸੀਂ ਕਲੀਅਰ ਕਰਾਂਗੇ ਕਿ ਵਾਕਈ ਇਹ ਨਸ਼ੇ ਦਾ ਸੇਵਨ ਕਰਦੇ ਨੇ ਅਤੇ ਫਰਦਰ ਤਫਤੀਸ਼ ਦੇ ਵਿੱਚ ਇਹਨੂੰ ਲਿਆਵਾਂਗੇ।
ਸਰ, ਇਹ ਦੋਨੋਂ ਹੀ ਸੀ ਬਸ ਕਿ ਹੋਰ ਵੀ ਇਹਨਾਂ ਦੇ ਕੋਈ ਸਾਥੀ ਹੈ ਇਹਦੇ ਨਾਲ?
ਨਹੀਂ, ਅਸੀਂ ਅਰੈਸਟ ਕੀਤੇ ਨੇ ਜੀ ਇਹਨਾਂ ਨੂੰ। ਅੱਜ ਰਿਮਾਂਡ ਲਵਾਂਗੇ ਇਹਨਾਂ ਦਾ ਪੇਸ਼ ਕਰਕੇ। ਰਿਮਾਂਡ ਤੋਂ ਬਾਅਦ ਸਖਤੀ ਨਾਲ ਹੋਰ ਪੁੱਛਗਿੱਛ ਕਰਾਂਗੇ ਕਿ ਹੋਰ ਇਹਨਾਂ ਨਾਲ ਕਿਹੜੇ ਬੰਦੇ ਇਨਵੋਲਵ ਨੇ, ਕਿਹਨੂੰ ਇਹ ਵੇਚਦੇ ਨੇ, ਕਿਹਤੋਂ ਇਹ ਲੈ ਕੇ ਆਏ ਨੇ। ਸਾਰੇ ਬੰਦੇ ਅਸੀਂ ਉਹਨਾਂ ਦੀ ਪੁੱਛਗਿੱਛ ਕਰਾਂਗੇ। ਉਸ ਤੋਂ ਬਾਅਦ ਜਿਹੜਾ ਕੋਈ ਵਾਧਾ ਘਾਟਾ ਜੁਰਮ ਦਾ ਹੋਣਾ ਹੋਇਆ, ਉਹ ਤਫਤੀਸ਼ ਦੇ ਵਿੱਚ ਆਏਗਾ।